ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ। ਸੋ ਕੱਲ੍ਹ ਵਾਲੀ ਬਾਤ ਪਹਿਲਾ ਪਾਰਟ ਪਾਤਾ ਸੀ, ਉਹ ਵੀਡੀਓ ਲੰਬੀ ਹੋਣ ਕਰਕੇ ਫਿਰ ਬਾਕੀ ਦਾ ਹਿੱਸਾ ਮੈਂ ਅੱਜ ਪਾ ਰਹੀ ਹਾਂ, ਅੱਜ ਪੂਰੀ ਕਰੂੰ ਇਹਨੂੰ। ਸੁਣਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਹੁਤ ਸੋਹਣੀ ਬਾਤ ਹੈ, ਤੁਸੀਂ ਸੁਣੀ ਲਿਆ ਹੋਣਾ ਪਿਛਲਾ ਪਾਰਟ ਇਹਦਾ। ਤਾਂ ਲੜੀ ਜੋੜਨ ਲਈ ਮੈਂ ਇਹਨੂੰ ਉੱਥੋਂ ਹੀ ਚੱਕਦੀ ਹਾਂ, ਜਦੋਂ ਹਾਰ ਨੂੰ ਪੁੱਛਦਾ ਵੀ ਹਾਂ ਹਾਰ, ਤੇਰਾ ਕੀ ਹਾਲ ਹੈ? ਉਹ ਕਹਿੰਦਾ ਮੈਨੂੰ ਤਾਂ ਥੋੜ੍ਹੇ ਜਿਹੇ ਦਿਨਾਂ ਬਾਅਦ ਕਹਿੰਦਾ ਰਾਜਕੁਮਾਰੀ ਮਿੱਠਾ ਸੋਡਾ ਪਾ ਕੇ ਧਵਾ ਦਿੰਦੀ ਆ ਦਾਸੀਆਂ ਤੋਂ, ਕਹਿੰਦਾ ਮੇਰਾ ਕਾਹਦਾ ਹਾਲ ਹੈ, ਇੱਥੇ ਹੀ ਲੱਭਿਆ ਰਹਿਣਾ ਗਲਾਂ 'ਚ। ਕਹਿੰਦਾ ਤੂੰ ਸੁਣਾ। ਉਹ ਕਹਿੰਦਾ ਮੈਂ ਕੀ ਸੁਣਾਵਾਂ? ਕਹਿੰਦਾ ਹਾਰ ਕਦੇ ਬੋਲਦਾ ਨਹੀਂ ਸੁਣਿਆ, ਵੀ ਪਹਿਲੀ ਵਾਰੀ ਸੁਣਿਆ, ਤਾਂ ਗੱਲ ਤਾਂ ਤੂੰ ਸੁਣਾ ਕੋਈ। ਤਾਂ ਹਾਰ ਫਿਰ ਉਹਨੂੰ ਗੱਲ ਸੁਣਾਉਂਦਾ ਹੈ। ਕਹਿੰਦਾ ਭਾਈ ਇੱਕ ਜੱਟ ਤੇ ਜੱਟੀ ਤੇ, ਕਹਿੰਦਾ ਉਹ ਜੱਟ ਬਹੁਤ ਸ਼ਰਾਬੀ ਤੀ, ਕਹਿੰਦਾ ਰਾਤ ਨੂੰ ਦਾਰੂ ਪੀ ਕੇ ਰੱਜ ਕੇ ਆਇਆ ਕਰੇ। ਕਹਿੰਦਾ ਫਿਰ ਉਹ ਹਾਕਾਂ ਮਾਰਿਆ ਕਰੇ ਆ ਕੇ, ਜੱਟੀਏ ਜੱਟੀਏ ਬਾਰ ਖੋਲ, ਜੱਟੀਏ ਜੱਟੀਏ ਬਾਰ ਖੋਲ। ਤਾਂ ਇੱਕ ਦਿਨ ਕਹਿੰਦਾ ਉਹ ਕਿਤੇ ਉਹਦੀ ਅੱਖ ਲੱਗ ਗਈ। ਕਹਿੰਦਾ ਉਧਰੋਂ ਜਿਹੜਾ ਰਾਜਾ ਸੀ ਸ਼ਹਿਰ ਦਾ, ਕਹਿੰਦਾ ਉਹ ਗਸ਼ਤ ਕਰਦਾ ਹੁੰਦਾ ਰਾਤ ਨੂੰ। ਉਹ ਕਹਿੰਦਾ ਗਸ਼ਤ ਕਰਦਾ ਵੀ ਮੇਰਾ ਕੋਈ ਮੇਰੀ ਪਰਜਾ ਕਿਵੇਂ ਰਹਿੰਦੀ ਆ, ਕੋਈ ਦੁਖੀ ਤਾਂ ਨਹੀਂ ਜਾਣੀ ਆਏ, ਜਿਵੇਂ ਮਹਾਰਾਜਾ ਰਣਜੀਤ ਸਿੰਘ ਫਿਰਦੇ ਹੁੰਦੇ ਭੇਸ ਬਦਲ ਕੇ, ਐਂ ਫਿਰਦਾ ਹੁੰਦਾ ਉਹ ਰਾਜਾ। ਤਾਂ ਰਾਜੇ ਨੇ ਦੇਖਿਆ ਵੀ ਡਿੱਗਦਾ ਭੌਂਦਾ ਆ ਰਿਹਾ, ਵੀ ਕੋਈ ਸ਼ਰਾਬੀ ਕਬਾਬੀ ਹੈ। ਤਾਂ ਰਾਜਾ ਉੱਥੇ ਓਹਲੇ ਹੋ ਕੇ ਖੜ ਗਿਆ। ਜਦੋਂ ਉਹ ਹਾਕਾਂ ਮਾਰਨ ਲੱਗ ਗਿਆ, ਜੱਟੀਏ ਜੱਟੀਏ ਖੋਲ ਬਾਰ, ਤਾਂ ਉਹਦੀ ਤੇ ਅੱਖ ਲੱਗੀ ਹੋਈ। ਜਦੋਂ ਉਹਨੇ ਕਈ ਹਾਕਾਂ ਮਾਰੀਆਂ, ਜੱਟੀਏ ਜੱਟੀਏ ਖੋਲ ਬਾਰ, ਤਾਂ ਉਹ ਉੱਠ ਕੇ ਆਈ ਜੱਟੀ। ਕਹਿੰਦਾ ਉਹ ਉਹਨੂੰ ਆ ਕੇ ਕਹਿਣ ਲੱਗੀ, ਨਾਲੇ ਤਾਂ ਉਹਨੇ ਬਾਰ ਖੋਲਤਾ, ਨਾਲੇ ਉਹਨੂੰ ਕਹਿੰਦੀ ਤੇਰੇ ਵਰਗੇ ਤਿੰਨ ਕਿਸਮ ਦੇ ਮੂਰਖ ਹੋਣੇ ਨਹੀਂ ਕਹਿੰਦੀ ਦੁਨੀਆ 'ਚ। ਉਹ ਕਹਿੰਦਾ ਮੇਰੇ ਵਰਗੇ ਮੂਰਖ ਤਿੰਨ ਕਿਸਮ ਦੇ ਹੋਣੇ ਨਹੀਂ ਦੁਨੀਆ 'ਚ। ਕਹਿੰਦਾ ਕਿਹੜੇ ਕਿਹੜੇ? ਉਹ ਰਾਜਾ ਸਾਰਾ ਸੁਣੀ ਜਾਂਦਾ ਖੜਾ ਉੱਲੇ। ਕਹਿੰਦੀ ਇੱਕ ਤਾਂ ਜਿਹੜਾ ਤੀਵੀਂ ਵਿਆਹ ਕੇ ਉਹਨੂੰ ਪੇਕੀ ਛੱਡ ਦੇ, ਦੂਜਾ ਮਾਇਆ ਹੁੰਦੇ ਸੁੰਦੇ ਕਹਿੰਦੀ ਉਹਨੂੰ ਨਾਲ ਨਾ ਚੱਕੇ, ਵੀ ਕੋਈ ਵੇਲੇ ਕੁ ਵੇਲੇ ਕੰਮ ਆ ਜਾਂਦੀ ਆ। ਕਹਿੰਦੀ ਕਈ ਵਾਰੀ ਬੰਦੇ ਕੋਲ ਨਿਰੀ ਮਾਇਆ ਕਹਿੰਦੀ ਵਗ ਜਾਂਦਾ ਮਾੜੀ ਮੋਟੀ ਲੈ ਕੇ, ਕਹਿੰਦੀ ਫਿਰ ਗਾਹਾਂ ਕੰਮ ਵੱਧ ਪੈਂਦਾ, ਕਹਿੰਦੀ ਫਿਰ ਝਾਕਦਾ। ਤੀਜਾ ਕਹਿੰਦੀ ਤੇਰੇ ਵਰਗਾ ਜਿਹੜਾ ਹੱਥੀਂ ਕੰਮ ਕਰਦਾ ਨਹੀਂ, ਦੂਜੇ ਦੇ ਸਹਾਰੇ ਤੇ ਹੀ ਰਹਿੰਦਾ, ਕਹਿੰਦੀ ਦੂਜੇ ਤੋਂ ਕਰਾਉਂਦਾ ਰਹਿੰਦਾ। ਭਾਈ ਉਹ ਰਾਜੇ ਨੇ ਗੱਲਾਂ ਡਾਇਰੀ ਤੇ ਨੋਟ ਕਰ ਲਈਆਂ, ਉਹਦੇ ਕੋਲ ਤੀ ਜੇਬ 'ਚ ਡਾਇਰੀ ਛੋਟੀ ਜੀ। ਜਦੋਂ ਉਹਨੇ ਡਾਇਰੀ ਤੇ ਨੋਟ ਕਰ ਲਈਆਂ ਤਾਂ ਆ ਗਿਆ, ਉਹਨੇ ਸੋਚਿਆ ਵੀ ਹੁਣ ਇਹਨੂੰ ਪਰਤਿਆ ਕੇ ਵੀ ਦੇਖੀਏ ਗੱਲਾਂ ਨੂੰ।
ਤਾਂ ਜਿਹੜੀ ਉਹਦੇ ਰਾਜੇ ਦੀ ਰਾਣੀ ਤੀ, ਉਹ ਕਹਿੰਦਾ ਛੇ ਮਹੀਨਿਆਂ ਤੋਂ ਗਈ ਹੋਈ ਤੀ, ਉਹ ਮੁੜ ਕੇ ਉਹਨੂੰ ਛੇ ਮਹੀਨੇ ਲੈਣ ਹੀ ਨਹੀਂ ਗਿਆ। ਤਾਂ ਉਹਨੇ ਦੇਖਿਆ ਵੀ ਛੇ ਮਹੀਨਿਆਂ ਤੋਂ ਮੇਰੇ ਘਰ ਵਾਲੀ ਨਹੀਂ ਆਈ, ਵੀ ਪਰਤਿਆਵਾਂ ਜਾ ਕੇ। ਉਹਨੇ ਵੀ ਇੱਕ ਤਾਂ ਘਰੋਂ ਖੁੰਡੀ ਫੜ ਲਈ, ਖੁੰਡੀ ਪੋਲਰੇ ਵਾਲੀ ਲੈ ਲਈ, ਉਹਦੇ ਵਿੱਚ ਪਾ ਲਈਆਂ ਤੀਹ ਚਾਲੀ ਮੋਹਰਾਂ ਤੇ ਸਾਧੂਆਂ ਵਾਲਾ ਭੇਸ ਬਣਾ ਕੇ, ਚੋਗਾ ਜਿਹਾ ਪਾ ਕੇ ਜਾ ਕੇ ਮਹਿਲਾਂ ਦੇ ਮੂਹਰੇ ਉੱਥੇ ਲਾ ਕੇ ਬਹਿ ਗਿਆ ਧੂਣਾ। ਧੂਣਾ ਲਾ ਕੇ ਬੈਠਿਆ ਤਾਂ ਉਹ ਦੇਖਦਾ ਵੀ ਮਹਿਲਾਂ 'ਚ ਰੋਜ਼ ਕੋਈ ਮੁੰਡਾ ਆਉਂਦਾ ਨੌਜਵਾਨ, ਰਾਜੇ ਦੀ ਜਿਹੜੀ ਉਹਦੀ ਕੁੜੀ ਹੁੰਦੀ ਆ, ਇਸ ਰਾਜੇ ਦੇ ਘਰ ਵਾਲੀ, ਵੀ ਉਹਦੇ ਨਾਲ ਹੱਸਦਾ ਖੇਡਦਾ, ਫਿਰ ਉਹ ਉਹਨੂੰ ਬਾਹਰ ਤੱਕ ਛੱਡ ਕੇ ਜਾਂਦੀ ਹੈ। ਤਾਂ ਉਹਦੇ ਇੱਕ ਗਲ ਦਾ ਹਾਰ ਪਾਇਆ ਹੋਇਆ ਹੁੰਦਾ ਹੈ ਉਹਦੇ ਘਰ ਵਾਲੀ ਦੇ। ਉਹ ਹਾਰ ਦੀ ਜੇ ਲੜੀ ਨਿਕਲ ਜੇ ਨਾ, ਤਾਂ ਉਹ ਕਿਸੇ ਤੋਂ ਪੈਂਦੀ ਨਹੀਂ, ਜਾਂ ਤਾਂ ਜਿਹੜੇ ਸੁਨਿਆਰ ਨੇ ਬਣਾਇਆ ਉਹ ਪਾਉਂਦਾ ਤੀ, ਜਾਂ ਇਹ ਆਪ ਪਾਉਂਦਾ ਤੀ ਉਹਦੇ ਘਰ ਵਾਲਾ ਜਿਹਨੇ ਧੂਣਾ ਲਾਇਆ। ਤਾਂ ਭਾਈ ਉਹ ਰੋਜ਼ ਦੇਖਦਾ ਵੀ ਗੱਲ ਤਾਂ ਇਹ ਸਹੀ ਹੋਈ ਹੈ, ਵੀ ਛੱਡਣੀ ਨਹੀਂ ਚਾਹੀਦੀ ਪੇਕੇ। ਉਹਨੂੰ ਬੜਾ ਗੁੱਸਾ ਆਉਂਦਾ। ਤਾਂ ਉਹ ਬੈਠਾ ਧੂਣਾ ਲਾਈ। ਉਹ ਇੱਕ ਦਿਨ ਉਹਦੇ ਲੜੀ ਨਿਕਲ ਗਈ, ਉਹਦੇ ਹਾਰ ਦੀ ਲੜੀ ਨਿਕਲੀ, ਤਾਂ ਉਹ ਉਹਨੂੰ ਗੁੱਸੇ ਹੋਣ ਲੱਗ ਗਈ, ਵਜ਼ੀਰ ਦੇ ਮੁੰਡੇ ਨੂੰ, ਜਿਹੜਾ ਉਹਦੇ ਨਾਲ ਸਾਰ ਪਾਸਾ ਖੇਡਦਾ ਤੀ। ਉਹਨੂੰ ਗੁੱਸੇ ਨਾਲ ਉਹਨੇ ਭੇਜਿਆ। ਉਹ ਕਹਿੰਦੀ, ਇਹ ਤਾਂ ਜਾਂ ਹੁਣ ਮੇਰੇ ਘਰ ਵਾਲਾ ਪਾਊ ਲੜੀ, ਜਾਂ ਜਿਹਨੇ ਬਣਾਇਆ ਉਹ ਪਾਊ। ਕਹਿੰਦੀ, ਤੈਂ ਤਾਂ ਮੈਨੂੰ ਪੰਗਾ ਛੇੜਤਾ, ਮੇਰੀ ਲੜੀ ਤੋੜਤੀ। ਉਹ ਕਹਿਣ ਲੱਗਿਆ ਵੀ ਐਡੀ ਕਿੱਡੀ ਕੁ ਗੱਲ ਹੈ, ਲੈ ਮੈਂ ਦਿਖਾਇਆ ਉਹਨਾਂ ਬਾਜ਼ਾਰ 'ਚ ਪਈ ਜੂਗੀ, ਇਹ ਕੁੰਡੇ ਹੀ ਪਾਉਣੇ ਨੇ। ਉਹ ਕਹਿੰਦੀ, ਨਾ, ਇਹ ਨਹੀਂ ਪੈਂਦੀ। ਤਾਂ ਭਾਈ ਉਹ ਉਹਨੂੰ ਗਾਲਾਂ ਗੂਲਾਂ ਕੱਢਦੀ ਆ, ਉਹਦੇ ਮਾਰਦੀ ਮੂਰਦੀ ਵੀ ਇੱਕ ਅੱਧਾ। ਤਾਂ ਉਹ ਵਿਚਾਰਾ ਉਦਾਸ ਹੋ ਕੇ ਹਾਰ ਲੈ ਕੇ ਬਾਹਰ ਨਿਕਲਿਆ। ਜਦੋਂ ਉਹਦੇ ਸਾਧ ਦੇ ਕੋਲ ਦੀ ਲੰਘਣ ਲੱਗਿਆ, ਉਹ ਰਾਜੇ ਦੇ ਮੁੰਡੇ ਦੇ ਜਿਹੜਾ ਧੂਣਾ ਲਾਈ ਬੈਠਾ ਸੀ, ਉਹ ਉਹਨੂੰ ਬੋਲਦਾ, ਰਾਜੇ ਦਾ ਮੁੰਡਾ ਉਹਨੂੰ ਕਹਿੰਦਾ, ਕਿਉਂ ਭਾਈ, ਅੱਗੇ ਤਾਂ ਕਹਿੰਦਾ ਬੜਾ ਹੱਸਦਾ ਖੇਡਦਾ ਲੰਘਦਾ ਹੁੰਦਾ, ਬੜਾ ਚਿਹਰਾ ਤੇਰਾ ਦਗ ਦਗ ਕਰਦਾ ਹੈ, ਅੱਜ ਕਹਿੰਦਾ ਤੂੰ ਉਦਾਸ ਹੈ। ਉਹ ਖੜ ਗਿਆ ਉਹਦੇ ਕੋਲੇ, ਕਹਿੰਦਾ, ਮਹਾਰਾਜ ਬੜੇ ਜਾਣੀ ਜਾਣੋ। ਕਹਿੰਦਾ, ਇੰਨੀ ਕੁ ਗੱਲ ਹੈ, ਕਹਿੰਦਾ ਬਸ, ਕਹਿੰਦਾ ਇਹੀ ਜਿਹੀ ਹੋਈ ਹੈ ਇਹ ਰਾਜੇ ਦੀ ਕੁੜੀ, ਕਹਿੰਦਾ ਮੈਂ ਸਾਰ ਪਾਸਾ ਖੇਡਣ ਆਉਣਾ ਹੁੰਦਾ ਇਹਦੇ ਨਾਲ, ਅੱਜ ਕਹਿੰਦਾ ਉਹਦੇ ਮੈਥੋਂ ਉਹਦੀ ਹਾਰ ਦੀ ਲੜੀ ਟੁੱਟ ਗਈ। ਕਹਿੰਦਾ ਹੁਣ ਉਹ ਕਹਿੰਦੀ ਆ ਜਾਂ ਤਾਂ ਮੇਰੇ ਘਰ ਵਾਲਾ ਪਾਊ, ਜਾਂ ਇਹਨੂੰ ਉਹ ਸੁਨਿਆਰ ਪਾਊ ਜਿਹਨੇ ਬਣਾਇਆ। ਕਹਿੰਦਾ ਹੁਣ ਮੈਂ ਉਹ ਹਾਰ ਲੈ ਕੇ ਚੱਲਿਆ ਵੀ ਚੱਲ ਜੇ ਕੋਈ ਪਾ ਦੂਗਾ, ਮੈਂ ਦਿਖਾਇਆ ਉਹਨਾਂ ਸੁਨਿਆਰਿਆਂ ਨੂੰ।
ਉਹ ਕਹਿਣ ਲੱਗਿਆ ਵੀ ਹੁਣ ਜਮਾਂ ਹੀ ਪਰਤਿਆਇਆ ਜਾਊਗਾ, ਹਾਰ ਉਹੀ ਹੈ। ਤਾਂ ਉਹਨੇ ਸੋਚਿਆ, ਉਹਨੂੰ ਕਹਿਣ ਲੱਗਿਆ, ਭਾਈ ਇਹੋ ਜਿਹਾ ਕਿਹਾ ਜਿਹਾ ਹਾਰ ਹੈ? ਕਹਿੰਦਾ, ਲਿਆ ਮੈਨੂੰ ਦਿਖਾ ਦੇ, ਖਬਰਾਂ ਮੈਂ ਪਾ ਦਾਂ, ਤੇਰਾ ਮਸਲਾ ਇੱਥੇ ਹੀ ਹੱਲ ਕਰਦਾ। ਉਹ ਕਹਿੰਦਾ, ਲੈ ਤੁਸੀਂ ਪਾ ਦਿਓ ਜੇ ਤੁਸੀਂ ਪਾਉਂਦੇ ਹੋ। ਕਹਿੰਦਾ, ਪਾ ਸਕਦੇ ਹੋ? ਕਹਿੰਦਾ, ਬਾਰਾਂ ਤੇ ਬਾਰਾਂ ਚੌਵੀ, ਚੌਵੀ ਤੇ ਬਾਰਾਂ ਛੱਤੀ, ਛੱਤੀ ਸਾਲ ਦੀ ਕਹਿੰਦਾ ਮੇਰੀ ਭਗਤੀ ਹੈ ਭਾਈ, ਮੈਂ ਕਹਿੰਦਾ ਇੱਕ ਐਡੀ ਕੁ ਲੜੀ ਨਹੀਂ ਪਾਊਂਗਾ। ਉਹਨੂੰ ਭਾਈ ਦੇ ਦਿੰਦਾ ਪਾਉਣ ਨੂੰ, ਫੜਾ ਦਿੰਦਾ ਹਾਰ, ਤਾਂ ਉਹ ਤਾਂ ਪਾ ਦਿੰਦਾ ਲੜੀ। ਪਾ ਕੇ ਭਾਈ ਉਹ ਮੁੜ ਜਾਂਦਾ। ਤਾਂ ਰਾਜੇ ਦੀ ਕੁੜੀ ਉਹਨੂੰ ਪੁੱਛਦੀ ਹੈ, ਕਹਿੰਦੀ, ਤੂੰ ਤਾਂ ਬਹੁਤ ਛੇਤੀ ਮੁੜਿਆ ਆ, ਕਿਹਨੇ ਪਾਤੀ ਇਹ ਲੜੀ ਐਡੀ ਛੇਤੀ? ਉਹ ਕਹਿੰਦਾ, ਜਿਹੜਾ ਉਹ ਬਾਹਰ ਬੈਠਾ ਧੂੰਆਂ ਲਾਈ, ਕਹਿੰਦਾ ਉਹ ਧੂਣੇ ਵਾਲੇ ਤੋਂ ਪਵਾ ਲਿਆ ਆ। ਭਾਈ ਕੁੜੀ ਦੇ ਤਾਂ ਠਾਹ ਕਰਕੇ ਲੱਗੀ ਉਹਦੀ ਗੱਲ ਵੀ ਧੂਣੇ ਵਾਲੇ ਨੇ ਪਾਤੀ। ਕਹਿਣ ਲੱਗੀ ਵੀ ਨਾ, ਇਹ ਤਾਂ ਕੋਈ ਗੱਲ ਹੈ ਵੀ ਹੋਵੇ ਨਾ ਤਾਂ ਮੇਰੇ ਤਾਂ ਘਰ ਵਾਲਾ ਇਹ ਵੀ ਇਹ ਇਹਨੇ ਤਾਂ ਮੈਂ ਫੜ ਲਈ ਇੱਥੇ, ਇਹ ਮੇਰੇ ਕੋਲ ਆਉਂਦਾ ਮੁੰਡਾ, ਵੀ ਇਹ ਜਾਣ ਕੇ ਆ ਕੇ ਬੈਠੇ ਉਰੇ, ਵੀ ਉਹਨੂੰ ਤਾਂ ਪਤਾ ਲੱਗ ਗਿਆ। ਤਾਂ ਆਪਦੇ ਪਿਓ ਨੂੰ ਬੁਲਾਇਆ ਰਾਜੇ ਨੂੰ, ਉਹਨੂੰ ਕਹਿੰਦੀ, ਜਿਹੜਾ ਇਹ ਧੂਣੇ ਵਾਲਾ ਸਾਧ ਬੈਠਾ ਨਾ, ਵੀ ਇਹਨੂੰ ਇੱਥੋਂ ਉਠਾ ਦੇ, ਉਠਾਉਣਾ ਹੀ ਨਹੀਂ, ਕਹਿੰਦੀ ਇਹਨੂੰ ਮਰਵਾਉਣਾ ਹੈ। ਉਹ ਕਹਿੰਦਾ, ਕੀ ਗੱਲ? ਕਹਿੰਦੀ, ਬਹੁਤ ਖਰਾਬ ਹੈ, ਕਹਿੰਦੀ ਬਹੁਤ ਕੁਛ ਬੋਲਦਾ ਇੱਥੇ ਰਾਤ ਨੂੰ, ਕਹਿੰਦੀ ਮੈਨੂੰ ਸੁਣਦਾ ਮੇਰੇ ਮੈਂ ਕਮਰੇ 'ਚ ਪਈ ਨੂੰ, ਕਹਿੰਦੀ ਤੁਸੀਂ ਤਾਂ ਉੱਧਰ ਹੁੰਦੇ ਹੋ, ਕਹਿੰਦੀ ਇਹ ਤਾਂ ਇੱਥੇ ਥਾਈਂ ਫਿਰਦਾ ਰਹਿੰਦਾ, ਕਹਿੰਦੀ ਮੇਰੇ ਬਾਹਰ ਮਹਿਲਾਂ ਦੇ। ਭਾਈ ਉਹ ਕੰਨਾਂ ਦੇ ਕੱਚੇ ਰਾਜੇ, ਉਹਨੇ ਦੋ ਜਲਾਦ ਬੁਲਾਏ, ਉਹਨਾਂ ਨੂੰ ਕਹਿਣ ਲੱਗਿਆ ਵੀ ਉਹਨੂੰ ਸਾਧ ਨੂੰ ਨਾ ਮਾਰਿਓ। ਲੈ ਗਏ ਭਾਈ ਫੜ ਕੇ। ਜਦੋਂ ਬਾਹਰ ਬਾਹਰ ਗਏ, ਅੱਗੇ ਜਲਾਦ ਬਾਹਰ ਮਾਰ ਕੇ ਆਉਂਦੇ ਹੁੰਦੇ ਲੋਕਾਂ ਨੂੰ ਫਾਹੇ, ਹੁਣ ਤਾਂ ਫਾਹੇ ਲਾ ਦਿੰਦੇ ਤੇ ਇਹ ਫਾਹੇ ਨਹੀਂ ਤੇ ਲਾਉਂਦੇ ਉਦੋਂ, ਊਈਂ ਮਾਰ ਕੇ ਪਰਾਂ ਉਰਾਂ ਸਿੱਟੇ ਹੁੰਦੇ ਹੁੰਦੇ ਨਦੀਆਂ ਨਹਿਰਾਂ 'ਚ। ਤਾਂ ਭਾਈ ਉਹਨੂੰ ਮਾਰਨ ਲੱਗੇ ਜਦੋਂ, ਉਹ ਉਹਨਾਂ ਨੂੰ ਕਹਿਣ ਲੱਗਿਆ ਵੀ ਖੜ੍ਹ ਜਾਓ, ਮੇਰੀ ਗੱਲ ਸੁਣੋ, ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ ਰਾਜੇ ਨੇ ਮੈਨੂੰ ਮਾਰਨ ਦੇ? ਉਹ ਕਹਿੰਦਾ, ਇੱਕ ਟਕਾ ਦਿੱਤਾ ਹੈ। ਕਹਿੰਦਾ, ਬਸ ਇੱਕ ਟਕੇ ਤੇ ਮੈਨੂੰ ਮਾਰ ਦੋਗੇ? ਕਹਿੰਦਾ, ਜੇ ਮੈਂ ਤੁਹਾਨੂੰ ਪੱਚੀ ਦੇ ਦਾਂ? ਉਹ ਕਹਿਣ ਲੱਗੇ ਵੀ ਪੱਚੀ? ਤਾਂ ਉਹਨੇ ਪੁੱਲ ਰਾਜਾ ਲਾਹਿਆ, ਉਹ ਚੋਂ ਕੱਢੀਆਂ ਪੱਚੀ ਮੋਹਰਾਂ। ਕਹਿੰਦਾ, ਜੱਟੀ ਦੀ ਤਾਂ ਆਹ ਗੱਲ ਵੀ ਪੱਕੀ ਹੋ ਗਈ ਬਈ। ਕਹਿੰਦਾ ਵੀ ਤੂੰ ਪੱਚੀ ਫੜੋ, ਆਹ ਦਿਖਾਤੀਆਂ ਉਹਨਾਂ ਨੂੰ। ਉਹ ਕਹਿੰਦਾ ਵੀ ਚੱਲ ਪੱਚੀ ਤਾਂ ਲੈ ਕੇ ਤੈਨੂੰ ਛੱਡ ਦਾਂਗੇ, ਵੀ ਤੂੰ ਫੇਰ ਵਗ ਜਾਏਗਾ, ਜੇ ਤੈਨੂੰ ਰਾਜੇ ਨੇ ਜਾਂ ਉਹਦੀ ਕੁੜੀ ਨੇ ਦੇਖ ਲਿਆ ਸਾਨੂੰ ਮਰਵਾ ਮਾਰ ਦੇਣਗੇ ਉਹ ਤਾਂ, ਵੀ ਤੁਸੀਂ ਇਹਨੂੰ ਮਾਰ ਕੇ ਨਹੀਂ ਆਏ। ਉਹ ਕਹਿੰਦਾ ਵੀ ਮੇਰਾ ਤਾਂ ਨਾ ਇਹ ਸ਼ਹਿਰ ਹੈ, ਨਾ ਮੈਂ ਉਰੇ ਆਉਣਾ ਜਾਣਾ, ਮੈਂ ਤਾਂ ਜੋ ਕੰਮ ਕਰਨਾ ਤੀ ਕਰ ਲਿਆ, ਮੈਂ ਤਾਂ ਤੁਹਾਡੇ ਹੁਣੇ ਹੀ ਤੁਸੀਂ ਇੱਧਰ ਵਗ ਜਾਓ, ਮੈਂ ਤਾਂ ਇੱਧਰ ਜਾਊਂਗਾ, ਆਪਦੇ ਦੇਸ਼ ਨੂੰ ਜਾਊਂਗਾ।
ਉਹ ਕਹਿੰਦੇ ਵੀ ਠੀਕ ਹੈ ਭਾਈ, ਪੱਚੀ ਮੋਹਰਾਂ ਲੈ ਲਈਆਂ, ਵਗ ਗਿਆ, ਛੱਡਤਾ, ਉਹ ਆ ਗਿਆ ਆਪਦੇ ਘਰੇ। ਰਾਜਾ ਉਹ ਮੁੰਡਾ ਆਇਆ ਹੋਇਆ ਹੁਣ ਗਾਹਾਂ ਆ ਕੇ ਤੜਕੇ ਨੂੰ ਨਾਲੇ ਤਾਂ ਉਹਨੇ ਉਹ ਭੇਜੇ ਰਥ ਦੇ ਕੇ ਆਪਦਾ ਜਿਹੜਾ ਘਰ ਵਾਲੀ ਤੀ, ਉਹਨਾਂ ਨੂੰ ਕਹਿੰਦਾ ਵੀ ਉਹਨਾਂ ਨੂੰ ਐਂ ਕਿਹੋ ਵੀ ਮੈਨੂੰ ਇੱਕ ਵਜ਼ੀਰ ਵੀ ਚਾਹੀਦਾ, ਮੈਂ ਹੋਰ ਰੱਖਣਾ, ਵੀ ਮੈਨੂੰ ਵਜ਼ੀਰ ਵੀ ਦੇ ਦਿਓ ਇੱਕ। ਤਾਂ ਉਹ ਜਿਹੜਾ ਵਜ਼ੀਰ ਦਾ ਮੁੰਡਾ ਤੀ, ਉਹਨੂੰ ਤਾਂ ਮੌਜ ਲੱਗ ਗਈ, ਨਾਲੇ ਉਹਦੇ ਘਰ ਵਾਲੀ ਨੂੰ, ਉਹਨੂੰ ਕਹਿੰਦੀ ਤੂੰ ਚੱਲ ਨਾਲ, ਉੱਥੇ ਰਹੀਂ ਵਜ਼ੀਰ ਹੁਣ। ਭਾਈ ਨਾਲ ਉਹ ਬੁਲਾ ਲਿਆ, ਆ ਗਿਆ, ਉਹਦੀ ਵੀ ਚਾਲ ਤੀ। ਨਾਲੇ ਤਾਂ ਉਹ ਬਿਠਾ ਲਏ ਦੋਨੇ, ਨਾਲੇ ਉਹ ਜੱਟ ਤੇ ਜੱਟੀ ਬੁਲਾ ਲਏ, ਭੇਜੇ ਵੀ ਫਲਾਣੇ ਥਾਵੇਂ ਉਹਨਾਂ ਦਾ ਘਰ ਆ, ਇੰਨਾ ਨੰਬਰ, ਉੱਥੋਂ ਉਹਨਾਂ ਨੂੰ ਲੈ ਕੇ ਆਓ। ਜਦੋਂ ਭਾਈ ਉਹਨਾਂ ਨੂੰ ਬੁਲਾਉਣ ਗਏ ਨੌਕਰ ਜੱਟ ਤੇ ਜੱਟੀ, ਉਹ ਤਾਂ ਡਰ ਗਏ ਵੀ ਸਾਨੂੰ ਰਾਜਾ ਕਾਹਤੋਂ ਬੁਲਾਉਂਦਾ। ਉਹ ਕਹਿਣ ਲੱਗਿਆ, ਕਹਿੰਦੀ ਤੂੰ ਦਾਰੂ ਪਿਆਲੇ ਪੀਨਾ, ਕਹਿੰਦੀ ਤਾਂ ਬੁਲਾਉਂਦਾ। ਉਹ ਕਹਿੰਦਾ ਤੂੰ ਹੀ ਗੇਟ ਖੋਲ੍ਹਣ ਲੱਗੀ ਐਂ ਬੋਲਦੀ ਆ ਪੁੱਠਾ ਸਿੱਧਾ, ਕਹਿੰਦਾ ਤਾਂ ਬੁਲਾਉਂਦਾ। ਭਾਈ ਜਦੋਂ ਐਂ ਕਰਦੇ ਕਰਦੇ ਆ ਗਏ, ਰਾਜਾ ਉਹ ਕਹਿਣ ਲੱਗਿਆ ਵੀ ਕਿਉਂ ਲੜਦੇ ਆਉਂਦੇ ਹੋ ਭਾਈ? ਚੱਲ ਕਹਿੰਦਾ ਇੱਥੇ ਬਹਿ ਜਾਓ। ਉਹ ਵੀ ਬਹਿ ਗਏ, ਉਹ ਵੀ ਬਹਿ ਗਏ। ਤਾਂ ਫੇਰ ਉਹਨੂੰ ਪੁੱਛਦਾ ਉਹ, ਕਹਿੰਦਾ ਹੁਣ ਭਾਈ ਹਾਰ ਨੂੰ ਪੁੱਛਦਾ, ਕਹਿੰਦਾ ਫਿਰ ਇਹ ਹੁਣ ਜਿਹੜਾ ਇਨਾਮ ਮਿਲਣਾ ਉਹ ਕਿਹਨੂੰ ਮਿਲਣਾ ਚਾਹੀਦਾ? ਤਾਂ ਉਹ ਕਹਿੰਦਾ ਵੀ ਤੇਰੇ ਘਰ ਵਾਲੀ ਨੇ ਤਾਂ ਤੇਰੇ ਨਾਲ ਐਂ ਕਰਿਆ, ਉਹ ਵਜ਼ੀਰ ਨੇ ਵੀ ਤੇਰੇ ਨਾਲ ਗਲਤ ਕਰਿਆ। ਕਹਿੰਦਾ ਉਹ ਤਾਂ ਜੱਟ ਨੂੰ ਮਿਲਣਾ ਚਾਹੀਦਾ, ਕਿਉਂ ਉਹਨੇ ਉਲਟ ਬੋਲਣਾ ਸੀ। ਤਾਂ ਉਹ ਕੁੜੀ ਰਾਜੇ ਦੀ ਫੇਰ ਬੋਲ ਪਈ ਭੱਜ ਕੇ, ਉਹਨੂੰ ਕਹਿੰਦੀ ਕਿਉਂ ਜੱਟ ਨੂੰ ਕਿਉਂ ਮਿਲਣਾ ਚਾਹੀਦਾ ਤੀ? ਕਹਿੰਦੀ ਗੱਲਾਂ ਤਾਂ ਜੱਟੀ ਨੇ ਕਹੀਆਂ ਨੇ, ਇਹ ਰਾਜੇ ਨੂੰ ਗੱਲਾਂ ਰਾਜੇ ਨੇ ਲਿਖੀਆਂ ਨੇ ਤਾਂ ਜੱਟੀ ਦੀਆਂ ਗੱਲਾਂ ਲਿਖੀਆਂ ਨੇ, ਰਾਜੇ ਨੇ ਉਹ ਪਰਤਿਆਲੀਆਂ, ਉਹਦੀਆਂ ਸਹੀ ਹੋ ਗਈਆਂ, ਵੀ ਜੱਟੀ ਨੂੰ ਮਿਲਣਾ ਚਾਹੀਦਾ। ਭਾਈ ਉਹ ਦੋ ਵਾਰ ਬੁਲਾ ਬੁਲਾ ਲਈ। ਫੇਰ ਉਹ ਦੂਜਾ ਟੱਲ ਖੜਕ ਗਿਆ ਸ਼ਹਿਰ ਨੂੰ, ਫੇਰ ਪਤਾ ਲੱਗ ਗਿਆ ਵੀ ਬੋ ਦੋ ਵਾਰ ਬੁਲਾ ਲਈਏ ਤਾਂ ਕਿਸੇ ਨੇ ਹੁਣ ਤੀਜੀ ਵਾਰ ਵੀ ਬੁਲਾਊਗਾ ਕੋਈ ਰਾਜੇ ਦੀ ਕੁੜੀ ਨੂੰ। ਤਾਂ ਭਾਈ ਉਹਨੇ ਜਿਹੜੇ ਉਹ ਉਹਦੇ ਘਰ ਵਾਲੀ ਸੀ ਤੇ ਉਹ ਵਜ਼ੀਰ ਦਾ ਮੁੰਡਾ ਸਰ ਪਾਸਾ ਖੇਡਦੇ ਤੇ ਉਹਨਾਂ ਨੂੰ ਕਤਲ ਕਰਾਤਾ ਤੇ ਜੱਟ ਜੱਟੀ ਨੂੰ ਦੇ ਕੇ ਮੋਹਰਾਂ ਤੋਰਤਾ ਇਨਾਮ ਦੇ ਕੇ। ਤਾਂ ਹੁਣ ਰਹਿ ਗਿਆ ਦੀਵਾ। ਦੀਵੇ ਨੂੰ ਕਹਿਣ ਲੱਗਿਆ ਭਾਈ ਦੀਵਿਆ ਤੇਰਾ ਕੀ ਹਾਲ ਹੈ? ਉਹ ਕਹਿੰਦਾ ਜੀ ਇੱਥੇ ਹੀ ਪਿਆ, ਕਹਿੰਦਾ ਤੇਲ ਪਾ ਦਿੰਦੇ ਨੇ, ਰਾਤ ਨੂੰ ਰੱਖੀ ਛੱਡਦੇ ਨੇ, ਮੱਚੀ ਜਾਂਦਾ, ਕਹਿੰਦਾ ਬਸ ਕਿਤੇ ਆਉਣ ਨੂੰ ਨਹੀਂ ਜਾਣ ਨੂੰ ਨਹੀਂ, ਮੱਚੀ ਜਾਂਦਾ ਸਾਰਾ ਦਿਨ ਸਾਰੀ ਰਾਤ, ਤੜਕੇ ਨੂੰ ਫੇਰ ਤੇਲ ਦਾ ਭਰ ਲੈਣਗੇ, ਫੇਰ ਮਚਾਉਣਗੇ।
ਕਹਿੰਦਾ, ਤੂੰ ਸੁਣਾ ਕੋਈ ਗੱਲਬਾਤ। ਉਹ ਕਹਿੰਦਾ ਵੀ ਦੀਵਿਆ, ਕਦੇ ਦੀਵੇ ਨਹੀਂ ਅਸੀਂ ਬੋਲਦੇ ਸੁਣੇ, ਗੱਲਬਾਤ ਤਾਂ ਤੂੰ ਸੁਣਾ, ਅੱਜ ਦੀਵਿਆ ਤੂੰ ਬੋਲਿਆ। ਉਹ ਕਹਿਣ ਲੱਗਿਆ, ਅੱਛਾ, ਮੈਥੋਂ ਸੁਣਨੀ ਐ? ਉਹ ਕਹਿੰਦਾ, ਹਾਂ। ਕਹਿੰਦਾ, ਲੈ ਸੁਣ ਫਿਰ। ਕਹਿੰਦਾ, ਇੱਕ ਤਰਖਾਣਾ ਦਾ ਮੁੰਡਾ ਸੀ। ਉਹ ਤਰਖਾਣਾ ਦਾ ਮੁੰਡੇ ਦੀ ਕਹਿੰਦਾ ਛੀਂਬਿਆਂ ਦੇ ਮੁੰਡੇ ਨਾਲ ਦੋਸਤੀ ਤੀ। ਛੀਂਬਿਆਂ ਦੇ ਮੁੰਡੇ ਦੀ ਗਾਹਾਂ ਸੁਨਿਆਰਾਂ ਦੇ ਮੁੰਡੇ ਨਾਲ ਦੋਸਤੀ ਤੀ। ਸੁਨਿਆਰਾਂ ਦੇ ਮੁੰਡੇ ਦੀ ਗਾਹਾਂ ਪੰਡਤਾਂ ਦੇ ਮੁੰਡੇ ਨਾਲ ਦੋਸਤੀ ਸੀ। ਉਹ ਜਿਹੜਾ ਤਰਖਾਣਾ ਦਾ ਮੁੰਡਾ ਸੀ, ਕਹਿੰਦਾ ਇੱਕ ਦਿਨ ਉਹ ਆਪਦੇ ਘਰੇ ਉਹ ਲੜਾਈ ਝਗੜਾ ਹੋ ਗਿਆ। ਕਹਿੰਦਾ ਉਹ ਆਪਦੇ ਜਿਹੜਾ ਤਰਖਾਣਾ ਵਾਲਾ ਸਮਾਨ ਹੁੰਦਾ, ਲੱਕੜ ਘੜਨੀ, ਕੋਈ ਸੰਦ ਬਣਾਉਣਾ ਕਰਨਾ, ਕਹਿੰਦਾ ਉਹ ਆਪਦੀਆਂ ਆਰੀਆਂ ਤੇ ਸੇ ਫਲਾਨੇ ਧਮਕੇ ਲੈ ਕੇ ਛੀਂਬਿਆਂ ਦੇ ਘਰੇ ਵਗ ਗਿਆ ਵੀ ਆਪਦੇ ਦੋਸਤ ਨੂੰ ਦੱਸ ਕੇ ਜਾਨਾ ਵੀ ਮੈਂ ਤਾਂ ਸ਼ਹਿਰ ਛੱਡ ਕੇ ਜਾ ਰਿਹਾ। ਉਹ ਕਹਿੰਦਾ, ਅੱਛਾ। ਕਹਿੰਦਾ ਜਦੋਂ ਉਹ ਛੀਂਬਿਆਂ ਦੇ ਮੁੰਡੇ ਨੇ ਸੁਣਿਆ, ਉਹਨੂੰ ਕਹਿੰਦਾ ਵੀ ਦੋਸਤਾ, ਤੂੰ ਇਕੱਲਾ ਨਾ ਜਾ, ਫਿਰ ਮੈਂ ਵੀ ਤੇਰੇ ਨਾਲ ਚੱਲੂ, ਵੀ ਮੈਂ ਵੀ ਮੇਰੇ ਦੋਸਤ ਨੂੰ ਦੱਸਿਆ ਮੈਂ ਸੁਨਿਆਰਾਂ ਦੇ ਮੁੰਡੇ ਨੂੰ। ਤਾਂ ਭਾਈ ਉਹਨੇ ਵੀ ਸੂਈ ਧਾਗਾ ਚੱਕਿਆ ਨਾਲ, ਉਹਨੂੰ ਜਾ ਕੇ ਕਹਿਣ ਲੱਗਿਆ ਸੁਨਿਆਰ ਨੂੰ, ਕਹਿੰਦਾ ਵੀ ਦੋਸਤਾ, ਐਂ ਕਰਕੇ ਮੈਂ ਤਾਂ ਆਪਦੇ ਦੋਸਤ ਦੇ ਨਾਲ ਸ਼ਹਿਰ ਛੱਡ ਕੇ ਜਾਨਾ। ਉਹ ਕਹਿਣ ਲੱਗਿਆ ਵੀ ਖੜ ਜਾ, ਮੈਂ ਵੀ ਤੇਰੇ ਨਾਲ ਚੱਲਦਾ, ਮੈਂ ਪੰਡਤਾਂ ਦੇ ਮੁੰਡੇ ਨੂੰ ਦੱਸਿਆ ਮੈਂ ਆਪਦੇ ਦੋਸਤ ਨੂੰ। ਭਾਈ ਉਹਨੇ ਵੀ ਉੱਥੋਂ ਥੋੜਾ ਬਾਹਲਾ ਸਿਉਣਾ ਚੱਕ ਲਿਆ ਆਪਦੇ ਘਰੋਂ, ਸੰਦ ਚੱਕ ਲਏ, ਟੂਮਾ ਘੜਨ ਵਾਲਾ ਕੋਈ ਨਾ ਕੋਈ ਹਥਿਆਰ ਜਿਹੜਾ ਬਣਦਾ ਤੀ ਉਹਦਾ ਬਣਾਉਂਦੇ ਨੇ। ਤਾਂ ਪੰਡਤਾਂ ਦੇ ਮੁੰਡੇ ਨੂੰ ਕਹਿਣ ਗਿਆ ਵੀ ਅਸੀਂ ਤਾਂ ਦੋਸਤਾ ਜਾ ਰਹੇ ਹਾਂ ਤਿੰਨ ਜਾਣੇ। ਉਹ ਕਹਿੰਦਾ ਵੀ ਫਿਰ ਮੈਂ ਵੀ ਇੱਥੇ ਕੀ, ਮੇਰਾ ਕਿਹੜਾ ਜੀ ਲੱਗੂ, ਪੰਡਤ ਕਹਿੰਦਾ। ਉਹਨੇ ਆਪਦੀ ਪੋਥੀ ਚੱਕ ਲਈ ਜਿਹੜੀ ਜੋਤਸ਼ ਲਾਉਂਦੇ ਤੇ, ਕਹਿੰਦਾ ਮੈਨੂੰ ਮੈਂ ਵੀ ਨਾਲੇ ਚੱਲਦਾ। ਭਾਈ ਚਾਰੇ ਚੱਲ ਪਏ। ਜਦੋਂ ਚਾਰੇ ਗਏ ਤਾਂ ਬਹੁਤ ਦੂਰ ਲੰਘ ਗਏ। ਕਹਿੰਦਾ ਜਦੋਂ ਬਹੁਤ ਦੂਰ ਲੰਘੇ ਹੋਏ ਤਾਂ ਉਹਨੂੰ ਕਹਿਣ ਲੱਗਿਆ ਵੀ ਤੁਸੀਂ ਤਾਂ ਕਹਿੰਦਾ ਇੱਥੇ ਸੌਂ ਜਾਓ ਤਿੰਨ ਜਾਣੇ। ਤਰਖਾਣਾ ਦਾ ਮੁੰਡਾ ਕਹਿੰਦਾ ਕਹਿੰਦਾ ਵੀ ਤੁਸੀਂ ਤਾਂ ਪਵੋ, ਮੈਂ ਰੱਖਦਾ ਰਾਖੀ। ਜਦੋਂ ਰਾਤ ਪੈ ਗਈ ਤਾਂ ਉਹ ਤਿੰਨ ਤਾਂ ਸੌਂ ਗਏ, ਉਹ ਬੈਠਾ ਹੈ। ਉਹ ਕਹਿਣ ਲੱਗਿਆ ਵੀ ਬੈਠਾ ਬੈਠਾ ਤਾਂ ਐ ਰਾਤ ਨਹੀਂ ਲੰਘਣੀ, ਵੀ ਮੈਨੂੰ ਨੀਂਦ ਆਊਗੀ, ਹਲੇ ਇਹਨਾਂ ਨੂੰ ਸੌਂ ਲੈਣ ਦੇ। ਉਹਨੇ ਆਪਦੇ ਸੰਦ ਚੱਕੇ, ਉੱਥੇ ਇੱਕ ਲੱਕੜ ਖੜੀ ਤੀ, ਉਹ ਲੱਕੜ ਜਿਵੇਂ ਟੇਢੀ ਮੇਢੀ ਜੀ ਵੱਢੀ ਹੋਈ ਤੀ ਕਿਸੇ ਦੀ, ਉਹ ਜਿਵੇਂ ਕੋਈ ਬੰਦਾ ਖੜਾ ਹੁੰਦਾ ਐ ਟੇਢੀ ਮੇਢੀ ਜੀ ਖੜੀ ਤੀ ਵੱਢੀ ਹੋਈ। ਉਹਨੇ ਤਾਂ ਉਹ ਲੱਕੜ ਚੀਰੀ, ਚੀਰ ਕੇ ਉਹਨੂੰ ਇੱਕ ਬੁੜੀ ਦਾ ਰੂਪ ਦੇਤਾ ਭਾਈ ਉਹਨੇ ਤਾਂ, ਜਿਵੇਂ ਕੋਈ ਕੁੜੀ ਹੁੰਦੀ ਹੈ, ਐਂ ਤਰਾਸਤੀ। ਚਲੋ ਫੇਰ ਉਹ ਪੈ ਗਿਆ ਤੇ ਉਹਨੇ ਉਠਾਇਆ ਛੀਂਬਿਆਂ ਦਾ ਮੁੰਡਾ, ਆਪਦਾ ਦੋਸਤ, ਵੀ ਹੁਣ ਤੂੰ ਦੋ ਘੰਟੇ ਮੈਂ ਸੌਣਾ, ਤੂੰ ਦੇਖ ਪਹਿਰਾ ਦੇ। ਜਦੋਂ ਭਾਈ ਉਹ ਪੈ ਗਏ, ਉਹਨੇ ਛੀਂਬਿਆਂ ਦੇ ਮੁੰਡੇ ਨੇ ਦੇਖਿਆ ਵੀ ਕੀ ਸੋਹਣੀ ਮੂਰਤ ਬਣਾਈ ਪਈ ਐ, ਤਾਂ ਇਹਨੇ ਬਣਾਤੀ। ਉਹ ਕਹਿੰਦਾ ਮੈਂ ਵੀ ਘੱਟ ਨਹੀਂ ਰਹਿੰਦਾ। ਉਹਨੇ ਆਪਦਾ ਚੱਕਿਆ ਕੱਪੜਾ ਲੀੜਾ, ਸੂਈ ਧਾਗਾ, ਉਹਨੇ ਉਹਦੇ ਕੱਪੜੇ ਪਾਤੇ ਕੁੜੀ ਦੇ। ਚਲੋ ਜੀ, ਇੰਨੇ ਸੁਨਿਆਰਾਂ ਦਾ ਮੁੰਡਾ ਉੱਠਿਆ, ਉੱਠ ਕੇ ਉਹਨੂੰ ਉਠਾਤਾ ਉਹਨੇ, ਉਹ ਪੈ ਗਏ। ਸੁਨਿਆਰਾਂ ਦਾ ਮੁੰਡਾ ਬਹਿ ਗਿਆ ਵੀ ਹੁਣ ਮੈਂ, ਤੁਸੀਂ ਆਰਾਮ ਕਰੋ, ਮੈਂ ਬਿੰਦ ਉਹ ਕਰਦਾ, ਦੇਖਭਾਲ ਕਰੂੰ ਤੁਹਾਡੀ, ਵੀ ਕੋਈ ਬਾਹਰੋਂ ਜੰਗਲੀ ਹਥਿਆਰ ਉਹ ਨਾ ਆ ਜੇ ਕੋਈ ਜਾਨਵਰ। ਤਾਂ ਭਾਈ ਉਹਨੇ ਕੀ ਕਰਿਆ, ਜਦੋਂ ਉਹਨੇ ਦੇਖਿਆ ਵੀ ਲੈ ਕਿੰਨੀ ਸੋਹਣੀ ਮੂਰਤ ਬਣਾਈ ਪਈ ਐ, ਤਾਂ ਵੀ ਕੱਪੜੇ ਵੀ ਨੇ, ਉਹਨੇ ਆਪਦਾ ਸਮਾਨ ਚੱਕਿਆ, ਉਹਨੇ ਤਾਂ ਹਲਕਾ ਹਲਕੇ ਜਿਹੇ ਬਣਾ ਕੇ ਉਹਦੇ ਟੂਮਾਂ ਬਣਾ ਕੇ ਪਾਤੀਆਂ। ਤਾਂ ਭਾਈ ਦੋ ਤਿੰਨ ਘੰਟੇ ਉਹਨੇ ਲਾਏ, ਤਾਂ ਪੰਡਤਾਂ ਦੇ ਮੁੰਡੇ ਨੂੰ ਉਠਾਤਾ ਵੀ ਹੁਣ ਤੂੰ ਕਰ ਰਾਖੀ, ਮੈਂ ਵੀ ਸੌਣਾ। ਜਦੋਂ ਪੰਡਤ ਉੱਠਿਆ, ਉਹ ਸੌਂ ਗਏ, ਉਹ ਦੇਖਦਾ ਵੀ ਵਾਹ, ਇੰਨੀ ਸੋਹਣੀ ਤਰਾਸ਼ੀ ਹੋਈ ਮੂਰਤ ਲੱਕੜ ਦੀ, ਕੱਪੜੇ ਵੀ ਪਾਏ ਪਏ ਨੇ, ਗਹਿਣੇ ਵੀ ਪਾਏ ਪਏ ਨੇ। ਉਹਨੇ ਚੱਕੀ ਆਪਦੀ ਪੋਥੀ, ਜਿਉਂ ਲੱਗਿਆ ਰੱਬ ਨੂੰ ਸਿਮਰਨ, ਕਹਿੰਦਾ ਹੇ ਪਰਮਾਤਮਾ, ਦੇਖ ਮੂਰਤ ਕੀ ਸੋਹਣੀ ਐ, ਕੱਪੜੇ ਲੀੜਾ ਸੋਹਣਾ ਸਜਦਾ, ਟੂਮਾਂ ਨੇ, ਇੱਕ ਜਾਨ ਹੀ ਨਹੀਂ ਇਹਦੇ 'ਚ, ਤੂੰ ਜਾਨ ਪਾ ਦੇ, ਕਹਿੰਦਾ ਮੇਰੇ ਕਹੇ ਤੋਂ ਇਹਦੇ 'ਚ। ਭਾਈ ਉਹ ਤਾਂ ਜਿਉਂ ਸਮਾਧੀ ਲਾਉਂਦਾ, ਜਦੋਂ ਅੱਖਾਂ ਖੋਲ੍ਹਦਾ ਦੋ ਘੰਟੇ ਮਗਰੋਂ, ਉਹਦੇ 'ਚ ਜਾਨ ਪੈ ਜਾਂਦੀ ਹੈ। ਕਹਿੰਦਾ, ਕਹਿਣ ਲੱਗਿਆ ਵੀ ਹੁਣ ਫਿਰ ਉਹ ਇਨਾਮ ਕਿਹਨੂੰ ਮਿਲਣਾ ਚਾਹੀਦਾ, ਜਿਹਨੇ ਤਰਾਸ਼ੀ ਤਰਖਾਣਾਂ ਦੇ ਮੁੰਡੇ ਨੇ, ਜਾਂ ਉਹ ਜਿਹਨੇ ਟੂਮਾਂ ਪਾਈਆਂ, ਜਿਹਨੇ ਕੱਪੜੇ ਪਾਏ, ਕਿ ਪੰਡਤਾਂ ਨੂੰ ਮਿਲਣਾ ਚਾਹੀਦਾ? ਉਹ ਕਹਿਣ ਲੱਗਿਆ ਵੀ ਇਹਦੇ 'ਚ ਕੀ ਹੈ, ਵੀ ਇਹ ਤਾਂ ਤਰਖਾਣਾਂ ਦੇ ਮੁੰਡੇ ਨੇ ਮੂਰਤ ਬਣਾਈ ਹੈ, ਉਹਨੂੰ ਮਿਲਣਾ ਚਾਹੀਦਾ ਇਨਾਮ, ਕਿਉਂ ਉਹਨੇ ਤਾਂ ਉਲਟ ਬੋਲਣਾ ਤੀ। ਫੱਟ ਦੇਣੇ ਕੁੜੀ ਫੇਰ ਬੋਲ ਪਈ ਰਾਜੇ ਦੀ, ਕਹਿੰਦੀ ਨਾ, ਉਹਨੇ ਤਾਂ ਬਣਾ ਕੇ ਧਰਤੀ, ਕੱਪੜਿਆਂ ਵਾਲੇ ਨੇ ਕੱਪੜੇ ਪਾ ਕੇ ਧਰਤੇ, ਗਹਿਣੇ ਵਾਲੇ ਨੇ ਗਹਿਣੇ ਪਾਤੇ, ਪੰਡਤ ਦਾ ਹੱਕ ਹੈ ਕਹਿੰਦੀ ਇਨਾਮ ਦਾ, ਜਿਹਨੇ ਜਾਨ ਪਾਈ ਉਹਦੇ 'ਚ। ਭਾਈ ਉਹ ਤਿੰਨ ਵਾਰ ਬੋਲ ਪਈ ਰਾਜੇ ਦੀ ਕੁੜੀ। ਤਿੰਨ ਵਾਰ ਬੋਲੀ ਤਾਂ ਫੇਰ ਕੜਤਾਲ ਵੱਜ ਗਿਆ, ਜਿਹੜਾ ਟੱਲ ਖੜਕ ਗਿਆ ਤਿੰਨ ਵਾਰ, ਸਾਰਾ ਸ਼ਹਿਰ ਇਕੱਠਾ ਹੋ ਗਿਆ ਵੀ ਰਾਜੇ ਦੀ ਕੁੜੀ ਬੋਲ ਪਈ ਤਿੰਨ ਵਾਰ, ਰਾਜੇ ਦੀ ਕੁੜੀ ਬੋਲ ਪਈ, ਹੁਣ ਇਹਦਾ ਵਿਆਹ ਹੋਊਗਾ।
ਤਾਂ ਫੇਰ ਉਹ ਜਿਹੜਾ ਰਾਜਾ ਤੀ ਨਾ, ਲੈਣ ਲੈ ਕੇ ਗਿਆ ਤੀ ਵੀ ਮੈਂ ਜੱਟ ਵਾਸਤੇ ਵਿਆਹੁਣ ਗਿਆ ਤੀ ਨਾ, ਵੀ ਮੈਂ ਪੂਰੀਆਂ ਕਰੂੰ ਉਹਦੀਆਂ ਸ਼ਰਤਾਂ, ਉਹਨੂੰ ਕਹਿਣ ਲੱਗਿਆ ਵੀ ਹੁਣ ਫਿਰ ਮੇਰੇ ਨਾਲ ਕਰਾ ਵਿਆਹ। ਉਹ ਕਹਿੰਦੀ ਹਾਂ ਕਰਾ ਲੈ। ਕਹਿੰਦਾ ਪਰ ਇੱਕ ਗੱਲ ਹੈ, ਮੈਂ ਮੇਰੇ ਜੱਟ ਦੋਸਤ ਵਾਸਤੇ ਆਇਆ ਤੀ, ਮੇਰਾ ਜੱਟਾਂ ਦਾ ਮੁੰਡਾ ਦੋਸਤ ਹੈ, ਉਹ ਮੇਰੇ ਮਹਿਲਾਂ 'ਚ ਹੈ, ਮੈਂ ਤਾਂ ਰਾਜਾ, ਵੀ ਮੈਂ ਉਹਦੇ ਵਾਸਤੇ ਤੈਨੂੰ ਵਿਆਹੁਣ ਆਇਆ। ਉਹ ਕਹਿੰਦੀ ਠੀਕ ਹੈ, ਤੇਰੀ ਆ, ਕਹਿੰਦੀ ਹੁਣ ਜਿੱਥੇ ਕਰਨਾ ਕੁਛ ਕਰ ਦੇ। ਤਾਂ ਭਾਈ ਉੱਥੋਂ ਉਹਨੂੰ ਲੈ ਗਿਆ। ਉਹਦੇ ਪਿਓ ਨੇ ਬਹੁਤ ਧਨ ਦੌਲਤ ਦਿੱਤੀ ਉਹਨੂੰ ਤੇ ਰਥ ਗੱਡੀਆਂ ਭਰ ਕੇ ਤੋਰ ਤੇ। ਤਾਂ ਉਹ ਰਾਜਾ ਆਪਦੇ ਮਹਿਲਾਂ 'ਚ ਵਗ ਗਿਆ। ਜਾ ਕੇ ਉੱਥੇ ਉਹਨੇ ਉਹਨੂੰ ਕਹਿੰਦਾ ਦੇਖ ਤੇਰੀ ਹੂਰਾਂ ਪਰੀ ਲਿਆਇਆ। ਝਾਕੇ ਭਾਈ ਜੱਟ ਤਾਂ ਵੀ ਇੰਨੀ ਸੋਹਣੀ, ਤਾਂ ਹੀ ਹੂਰਾਂ ਪਰੀ ਨਾਂ ਹੈ ਇਹਦਾ। ਉਹਨੂੰ ਕਹਿੰਦਾ ਹੁਣ ਤੁਹਾਡਾ ਵਿਆਹ ਕਰਾ ਕੇ ਤੈਨੂੰ ਮੈਂ ਇੰਨਾ ਸਮਾਨ ਇਹ ਉਹਨਾਂ ਨੇ ਦਿੱਤਾ, ਤੈਨੂੰ ਹੁਣ ਮੈਂ ਵੀ ਦੇ ਕੇ ਤੋਰੂੰਗਾ। ਭਾਈ ਰਾਜੇ ਨੇ ਉਹਨੇ ਵੀ ਉਹਨੂੰ ਇਨਾਮ ਦਿੱਤਾ। ਉਹ ਕਹਿੰਦਾ ਤੂੰ ਇੱਥੋਂ ਮੋਹਰਾਂ ਦੀ ਪੰਡ ਧਰ ਦੋ, ਕਹਿੰਦਾ ਇਹਨੂੰ ਇੱਕ। ਰਾਜਿਆਂ ਕੋਲ ਕਾਹਦੇ ਘਾਟੇ ਹੁੰਦੇ ਨੇ ਭਾਈ। ਉਹਨਾਂ ਨੇ ਵਿਆਹ ਕਰਕੇ ਨਾਲੇ ਉਹ ਸਾਰਾ ਸਮਾਨ ਉਹ ਜਿਹੜਾ ਕੁੜੀ ਦੇ ਪਿਓ ਨੇ ਦਿੱਤਾ ਤੀ, ਉਹ ਰਥਾਂ ਦੇ ਰਥ ਭਰ ਕੇ ਗੱਡੀਆਂ, ਨਾਲੇ ਆਪਦੇ ਕੋਲੋਂ ਦੇ ਕੇ ਪਿੰਡ ਨੂੰ ਤੋਰਤਾ। ਉਹਦੇ ਜਾ ਕੇ ਗਾਹਾਂ ਦਿਖਾਉਂਦਾ ਹੈ ਆਪਦੇ ਘਰ ਵਾਲੀ ਨੂੰ, ਕਹਿੰਦਾ ਗੇਟ ਬਾਹਰ ਖੋਲ, ਕਹਿੰਦਾ ਜੱਟੀਏ ਜੱਟੀਏ ਖੋਲ ਬਾਹਰ। ਉਹ ਕਹਿਣ ਲੱਗੀ ਵੀ ਅੱਜ ਤੈਨੂੰ ਕੀ ਹੋ ਗਿਆ, ਬੜਾ ਬੋਲਦਾ ਜੱਟੀਏ ਜੱਟੀਏ। ਜਦ ਦੇਖਿਆ ਬਾਹਰ ਖੋਲ ਕੇ, ਕਹਿੰਦੀ ਕਰਿਆ ਆ ਉਹੀ ਕੰਮ ਲਿਆਇਆ, ਕਹਿੰਦੀ ਤੂੰ ਤਾਂ। ਉਹ ਕਹਿੰਦਾ ਹੁਣ ਤੈਨੂੰ ਵੀ ਰੱਖੂ ਨਾਲ, ਕੱਢਦਾ ਨਹੀਂ ਤੈਨੂੰ ਤੇ ਮੇਰੇ ਪੁੱਤ ਨੂੰ। ਤਾਂ ਭਾਈ ਮਹਿਲਾਂ ਵਰਗੇ ਘਰ ਪਾ ਕੇ ਉਹਦਾ ਰਾਜਿਆਂ ਵਾਲੀ ਜ਼ਿੰਦਗੀ ਬਤੀਤ ਕਰਨ ਲੱਗ ਗਿਆ। ਇੰਨੀ ਕੁ ਬਾਤ ਹੈ ਜੀ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਹੀ ਜੀ ਹੈ। ਧੰਨਵਾਦ ਜੀ।